ਸਿਰ ਖਾ ਲਿਆ ਮੇਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਹੋਰ ਦੱਸੋ ਸਾਰੇ ਕਿੱਦਾਂ? ਉਮੀਦ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤਾਂ ਪਹਿਲਾਂ ਮੈਂ ਇਹਨੂੰ ਕਹਿੰਦੀ ਸੀ ਠੀਕ ਨਹੀਂ ਹੁੰਦਾ, ਠੀਕ ਨਹੀਂ ਹੁੰਦਾ, ਤੇ ਹੁਣ ਗੇੜੇ ਨਾਲ ਕਹਿ ਦਿੰਦਾ ਮੈਨੂੰ ਆਹ ਬਣਾ ਦੇ, ਮੈਨੂੰ ਉਹ ਬਣਾ ਦੇ। ਬਹੁਤ ਲਹੂ ਪੀਂਦਾ ਇਹ।
Hello guys.
ਆਹ ਬੈਠਾ ਲੈ ਮਾਰਦਾ ਛਾਲਾਂ, ਕਰ ਲਓ ਦਰਸ਼ਨ। ਆਵੇ।
Hello guys, hello guys.
Hello guys, hello guys. ਮੈਂ ਟਿੱਟੂ ਜੀ ਮਜ਼ਾ ਠੀਕ ਹੋ ਜੀ? ਬਹੁਤ ਸਿਆਣੀ ਹੈ ਮੇਰੀ ਪਿਆਰੀ ਜੀ। ਇੱਕ ਮਾਂ ਲਈ ਦੁੱਖ ਝੱਲਣੇ ਬਹੁਤ ਔਖੇ ਹੋ ਜਾਂਦੇ ਆ, ਜਦ ਟਿੱਡੀਆਂ ਮਿੱਡੀਆਂ ਢਿੱਲੀਆਂ ਹੋ ਕੇ ਪੈ ਜਾਂਦੀਆਂ। ਹੋਰ ਦੱਸੋ, ਪਰੌਂਠੇ ਖਾਣੇ ਆ ਤਾਂ ਆ ਜਾਓ ਤੁਸੀਂ।
ਉਹ ਵੀ ਆਲੂ ਵਾਲੇ।
ਆਲੂ ਵਾਲੇ ਨਾ ਸੀਗੇ, ਦੂਜੇ ਦੇ ਦੇਵੇ ਰੱਬ, ਸ਼ੁਕਰ ਕਰਿਆ ਕਰੋ ਖਾ ਕੇ, ਜਿਹੋ ਜਿਹੇ ਦਿੰਦਾ ਪਰਮਾਤਮਾ ਆਪਾਂ ਨੂੰ ਤਾਂ ਜਿਹੋ ਜਿਹੇ ਮਿਲ ਜਾਵੇ ਰੋਟੀ ਹਨਾ, ਰੱਬ ਦਾ ਸ਼ੁਕਰ ਕਰੀਦਾ ਸੱਚੇ ਪਾਤਸ਼ਾਹ ਦਾ।
ਨੂਨ ਮਿਰਚ ਵਾਲੇ।
ਆਪਣਾ ਮੁੱਢ ਤੋਂ ਹੀ ਅਸੂਲ ਆ, ਮਾਂ ਪਿਓ ਨੇ ਸਿਖਾਇਆ ਹੀ ਇਹ ਆ ਵੀ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਹਨਾ, ਜੋ ਵੀ ਹੁੰਦਾ ਜ਼ਿੰਦਗੀ ਦੇ ਵਿੱਚ, ਜੇ ਰੋਟੀ ਦਿੰਦਾ ਰੱਬ ਤਾਂ ਵੀ ਸ਼ੁਕਰ ਕਰਿਆ ਕਰੋ, ਕਿਉਂਕਿ ਉਹ ਪਰਮਾਤਮਾ ਹੈ ਜਿਹੜਾ ਦਿਨ ਤੋਂ ਰਾਤ ਤੇ ਰਾਤ ਤੋਂ ਦਿਨ ਕਰ ਦਿੰਦਾ ਵਾ, ਤਾਂ ਬਹੁਤ ਕੁਝ ਕਰ ਸਕਦਾ ਰੱਬ ਹਨਾ। ਰੱਬ ਦਾ ਦਿੱਤਾ ਹੀ ਆ ਸਾਰਾ ਕੁਝ ਆਪਾਂ ਨੂੰ ਮਿਲਦਾ, ਤੇ ਜੇ ਰੱਬ ਦਾ ਆਪਾਂ ਸ਼ੁਕਰ ਹੀ ਨਾ ਕਰਾਂਗੇ ਫਿਰ ਆਪਣਾ ਦੁਨੀਆ ਤੇ ਆਉਣ ਦਾ ਫਾਇਦਾ ਵੀ ਕੀ ਆ ਹਨਾ। ਤਾਂ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ ਉੱਠਦੇ ਬਹਿੰਦੇ ਦਿਨ ਰਾਤ, ਰਾਤ ਨੂੰ ਵੀ ਜਦੋਂ ਜਾਗ ਆ ਜੇ ਉਦੋਂ ਰੱਬ ਨੂੰ ਚੇਤੇ ਕਰਿਆ ਕਰੋ, ਹੋਰ ਚਾਹੇ ਕੋਈ ਚੇਤੇ ਆਵੇ ਆਵੇ ਨਾ ਆਵੇ, ਪਰ ਰੱਬ ਨੂੰ ਜ਼ਰੂਰ ਯਾਦ ਕਰਿਆ ਕਰੋ, ਕਿਉਂਕਿ ਜੇ ਰੱਬ ਯਾਦ ਆ ਤਾਂ ਸਮਝ ਲਓ ਆਪਾਂ ਨੂੰ ਆਪਦਾ ਮਾਂ ਪਿਓ ਯਾਦ ਆ। ਜੇ ਰੱਬ ਨਹੀਂ ਯਾਦ ਤਾਂ ਆਪਣਾ ਮਾਂ ਪਿਓ ਨਹੀਂ ਯਾਦ ਆਪਾਂ ਨੂੰ। ਜਿਹੜੇ ਬੰਦੇ ਦੇ ਰੱਬ ਨਹੀਂ ਯਾਦ ਉਹਦੇ ਮਾਂ ਪਿਓ ਨਹੀਂ ਯਾਦ ਗਾ। ਤੇ ਰੱਬ ਨੂੰ ਯਾਦ ਰੱਖਿਆ ਕਰੋ ਹਮੇਸ਼ਾ। ਬਾਕੀ ਕੋਈ ਮਤਲਬ ਕਿ ਦੁੱਖ ਤਕਲੀਫ ਆਉਂਦੀ ਹੈ ਜ਼ਿੰਦਗੀ 'ਚ ਤਾਂ ਪਰਮਾਤਮਾ ਤੇ ਰੋਸਾ ਗਿੱਲਾ ਸ਼ਿਕਵਾ ਨਾਰਾਜ਼ਗੀ ਨਾ ਕਰਿਆ ਕਰੋ ਕਦੇ ਵੀ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ।
ਵਾਹ ਮਿਰਚ ਪਾ ਦੀ।
ਇਹ ਰੱਬ ਦੇ ਖੇਤੀ ਆ, ਕਦੇ ਵੱਢ ਲਈ ਤੇ ਕਦੇ ਬੀਜ ਲਈ, ਜੋ ਉਹਦੀ ਮਰਜ਼ੀ ਆ, ਜੋ ਉਹਦੀ ਰਜ਼ਾ, ਉਹਨੇ ਉਹੀ ਕਰਨੀ ਆ। ਇੱਥੇ ਬੰਦੇ ਨਹੀਂ ਮਾਣ ਜਿਹੜੇ ਦੋ ਰੋਟੀਆਂ ਖਾਂਦੇ ਆ, ਤੇ ਉਹ ਤਾਂ ਫਿਰ ਰੱਬ ਆ ਪਰਮਾਤਮਾ, ਉਹਨੇ ਤਾਂ ਦੁਨੀਆ ਸਾਜੀ ਆ ਹਨਾ। ਤੇ ਫਿਰ ਨਾਰਾਜ਼ਗੀ ਕਿਹੜੀ ਗੱਲ ਦੀ ਆ? ਮੇਰਾ ਤਾਂ ਇਹੀ ਸੁਭਾਅ ਆ, ਮੈਂ ਤਾਂ ਗੁਰਦੁਆਰੇ ਜਾਂਦੀ ਆ ਜਦੋਂ, ਮੈਂ ਤਾਂ ਇਹੀ ਆਹਨੀ ਹੁੰਦੀ ਆ ਕਿ ਸਤਿਗੁਰੂ ਜੋ ਹੋ ਗਿਆ ਹੋ ਗਿਆ, ਤੇਰੇ ਤੇ ਕੋਈ ਰੋਸਾ ਨਹੀਂ, ਕੋਈ ਗਿੱਲਾ ਸ਼ਿਕਵਾ ਨਹੀਂ, ਕੋਈ ਨਾਰਾਜ਼ਗੀ ਨਹੀਂ, ਕੋਈ ਤੇਰੇ ਤੇ ਇਤਰਾਜ਼ ਨਹੀਂ। ਕਾਹ ਤੋਂ ਇਤਰਾਜ਼ ਕਰਗੇ ਬਈ? ਉਹਨੇ ਜ਼ਿੰਦਗੀ ਦਿੱਤੀ ਆ, ਸਵਾਸੇ ਦਿੱਤੇ ਆ, ਭੈਣਾਂ ਭਰਾਵਾਂ ਦਾ ਸਾਥ ਦਿੱਤਾ, ਰੋਜੀ ਰੋਟੀ ਦਿੱਤੀ ਆ, ਤੇ ਫਿਰ ਨਾਰਾਜ਼ਗੀ ਕਿਹੜੀ ਗੱਲ ਦੀ ਆ? ਕਾਹਦੀ ਨਾਰਾਜ਼ਗੀ ਆ? ਕਾਹ ਤੋਂ ਨਾਰਾਜ਼ਗੀ ਕਰਨੀ ਆ ਹਨਾ ਪਰਮਾਤਮਾ ਦੇ ਅੱਗੇ? ਕੀ ਨਾਰਾਜ਼ਗੀ ਇੱਥੇ? ਰੋਸਾ ਕਰਨਾ ਤਾਂ ਬੰਦਿਆਂ ਤੇ ਕਰੇ ਬੰਦਾ, ਜਿਹੜੇ ਹੱਥ ਤੋਂ ਰੋਟੀ ਚੱਕਣ ਤੱਕ ਜਾਂਦੇ ਆ, ਤੇ ਰੱਬ ਤਾਂ ਹੱਥ ਤੇ ਰੋਟੀ ਰੱਖਦਾ ਹੈ, ਫਿਰ ਉਹਦੇ ਤੇ ਕਾਹਦੀ ਨਾਰਾਜ਼ਗੀ ਆ?
ਕਾਹ ਤੋਂ ਨਾਰਾਜ਼ ਹੋਣਾ, ਕਾਹ ਤੋਂ ਗੁੱਸੇ ਹੋਣਾ, ਕਾਹ ਤੋਂ ਗਿਲੇ ਸ਼ਿਕਵੇ ਕਰਨੇ ਆ? ਆਪਾਂ ਨੂੰ ਤਾਂ ਨਹੀਂ ਗੁੱਸੇ ਗੁੱਸੇ ਆਉਂਦੇ, ਨਾ ਕੋਈ ਰੋਸਾ ਆਉਂਦਾ ਰੱਬ ਤੇ, ਨਾ ਕੋਈ ਨਾਰਾਜ਼ਗੀ ਆਉਂਦੀ ਆ, ਨਾ ਕਦੇ ਰੋਸਾ ਕਰਨਾ ਹੀ ਆ। ਉਹਦੇ ਕੀਤੇ ਫੈਸਲਿਆਂ ਤੇ ਕਾਹਦਾ ਰੋਸਾ ਹੈ? ਕਿਉਂ ਰੋਸਾ ਕਰਕੇ? ਜਮਾਂ ਨਹੀਂ ਰੋਸਾ ਕਰਦੇ। ਰੱਬ ਅੱਗੇ ਹੱਥ ਬੰਨ੍ਹਿਆ ਕਰੋ ਵੀ ਜੋ ਕੁਛ ਦਿੱਤਾ ਹੈ ਤੂੰ, ਤੇਰਾ ਧੰਨਵਾਦ ਆ, ਜੋ ਕੁਛ ਤੂੰ ਦੇ ਕੇ ਖੋਹ ਲਿਆ ਉਹਦੇ ਲਈ ਵੀ ਤੇਰੀ ਜੋ ਰਜ਼ਾ ਸੀਗੀ ਤੂੰ ਰਚਾਤੀ, ਸਾਨੂੰ ਕੋਈ ਰੋਸਾ ਨਹੀਂ, ਕੋਈ ਗਿੱਲਾ ਸ਼ਿਕਵਾ ਨਹੀਂ, ਕੋਈ ਨਾਰਾਜ਼ਗੀ ਨਹੀਂ। ਰੱਬ ਤੇ ਕਿਹੜਾ ਘੱਟ ਭੀੜਾਂ ਪਈਆਂ, ਗੁਰੂ ਗੋਬਿੰਦ ਸਿੰਘ ਜੀ ਤੇ ਕਿੰਨੀਆਂ ਔਖਾਂ ਕੱਟੀਆਂ ਉਹਨਾਂ ਨੇ, ਖੁਦ ਨਾਲੇ ਰੱਬ ਸੀਗੇ ਤੇ ਔਖਾਂ ਤਾਂ ਉਹਨਾਂ ਤੇ ਵੀ ਆਈਆਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਚੌਥੀ ਪਾਤਸ਼ਾਹ, ਜਦੋਂ ਮਤਲਬ ਕਿ ਉਹਨਾਂ ਦੇ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਸ਼ਰੀਕੇ ਕਬੀਲੇ ਵਾਲਿਆਂ ਨੇ ਉਹਨਾਂ ਨੂੰ ਕਹਿਤਾ ਸੀਗਾ ਵੀ ਇਹਨਾਂ ਦੀ ਬਾਂਹ ਨਹੀਂ ਕਿਸੇ ਨੇ ਫੜਨੀ, ਸਾਥੋਂ ਚਾਚੀਆਂ ਤਾਈਆਂ ਦੀਆਂ ਸੀ ਰੋਟੀ ਨਹੀਂ ਦਿੱਤੀ ਜਾਂਦੀ। ਉਹਨਾਂ ਤੇ ਕਿੰਨੀ ਭੀੜ ਪਈ ਆ ਤੇ ਅੱਜ ਦੇਖ ਲਓ, ਇਹ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਆ, ਕਿਤੇ ਨਾ ਕਿਤੇ ਤਾਂ ਮਹਿਮਾ ਕਰਾਉਂਦਾ ਰੱਬ ਇਨਸਾਨਾਂ ਦੀ ਵੀ, ਐ ਨਹੀਂ ਹੁੰਦਾ ਗਾ ਹਨਾ। ਤੇ ਅੱਜ ਦੇਖ ਲਓ ਧੰਨ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਕਿੰਨਾ ਸੋਹਣਾ ਸ਼ਹਿਰ ਵਸਿਆ, ਕਿੰਨੀ ਸੋਹਣੀ ਨਗਰੀ ਆ ਪਰਮਾਤਮਾ ਦਾ, ਕਿੰਨਾ ਦੁਨੀਆ ਸ਼ੁਕਰਾਨਾ ਕਰਦੀ ਆ ਜਾ ਕੇ। ਕਾਹਦੀ ਘਾਟ ਆ ਰੱਬ ਦੇ ਘਰੇ? ਕਾਸੇ ਦੀ ਘਾਟ ਨਹੀਂ, ਬਹੁਤ ਕੁਛ ਆ ਪਰਮਾਤਮਾ ਦੇ ਘਰੇ, ਜੋ ਤੁਸੀਂ ਜਾ ਕੇ ਮੰਗਦੇ ਆ ਤੁਹਾਨੂੰ ਉਹੀ ਮਿਲਦਾ। ਪਰ ਇੱਕ ਵਾਰੀ ਜਾ ਕੇ ਉੱਥੇ ਐਂ ਝੋਲੀ ਅੱਡ ਕੇ ਅਰਦਾਸ ਜ਼ਰੂਰ ਕਰੋ ਤੇ ਤੁਹਾਨੂੰ ਇਹ ਨਹੀਂ ਵੀ ਉੱਥੋਂ ਖੈਰ ਨਾ ਪਊਗੀ, ਕਿਉਂਕਿ ਮੈਨੂੰ ਮੇਰੇ ਪਰਮਾਤਮਾ ਤੇ ਬਹੁਤ ਵਿਸ਼ਵਾਸ ਆ, ਮੈਂ ਬਹੁਤ ਯਕੀਨ ਕਰਦੀ। ਮੈਂ ਇਹ ਨਹੀਂ ਕਹਿੰਦੀ ਵੀ ਲੋਕਾਂ ਨੂੰ ਵਿਸ਼ਵਾਸ ਨਹੀਂ, ਸਭ ਨੂੰ ਹੀ ਵਿਸ਼ਵਾਸ ਆ, ਕਿਉਂਕਿ ਸਭ ਹੀ ਰੱਬ ਦੇ ਦਿੱਤੇ ਸਵਾਸਿਆਂ ਨੂੰ ਲੈਂਦਾ ਹੈ, ਕਿਉਂਕਿ ਪਰਮਾਤਮਾ ਦਾ ਹੱਥ ਸਭ ਤੇ ਹੈ, ਤਾਂ ਹੀ ਸਵਾਸਾ ਆਉਂਦਾ ਹੈ। ਪਰਮਾਤਮਾ ਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਨਹੀਂ ਹਿਲਦਾ ਹਨਾ। ਤੇ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ ਰੱਬ ਤੇ। ਮੈਂ ਜੋ ਵੀ ਫੈਸਲਾ ਕਰਦੀ ਹਾਂ, ਜੋ ਵੀ ਫੈਸਲਾ ਲੈਂਦੀ ਹਾਂ, ਮੈਂ ਰੱਬ ਨੂੰ ਪੁੱਛ ਕੇ, ਰੱਬ ਤੋਂ ਆਗਿਆ ਲੈ ਕੇ ਫੈਸਲਾ ਲੈਂਦੀ ਹਾਂ। ਮੇਰਾ ਜੋ ਵੀ ਫੈਸਲਾ ਹੁੰਦਾ, ਮੈਂ ਪਹਿਲਾਂ ਰੱਬ ਅੱਗੇ ਜਾ ਕੇ ਅਰਦਾਸ ਕਰਦੀ ਹਾਂ ਤੇ ਮੇਰਾ ਇਹ ਨਹੀਂ ਵੀ ਪੂਰਾ ਨਹੀਂ ਹੁੰਦਾ, ਮੇਰਾ ਹਰ ਫੈਸਲਾ ਪੂਰਾ ਹੁੰਦਾ। ਜਦੋਂ ਮੈਂ ਇੱਕ ਵਾਰੀ ਸੱਚੇ ਦਿਲੋਂ ਅਰਦਾਸ ਕਰਦਾ ਸਹੀ, ਚਾਹੇ ਉਹ ਆਪਦੇ ਲਈ ਹੋਵੇ, ਚਾਹੇ ਉਹ ਕਿਸੇ ਲਈ ਹੋਵੇ, ਤਾਂ ਮੇਰੀ ਪੂਰੀ ਹੁੰਦੀ ਆ। ਐਂ ਨਹੀਂ ਕੋਈ ਗੱਲ ਗੀ ਵੀ ਮੈਂ ਹਕਾਰ ਨਹੀਂ ਕਰਦੀ, ਹਕਾਰ ਨਹੀਂ ਕਰਕੇ ਕਹਿੰਦੀ ਗੀ ਪਰਮਾਤਮਾ ਤੇ ਵੀ ਮੈਂ ਹਕਾਰ ਕਰਕੇ ਕਹਿੰਦੀ ਵੀ ਲੈ ਮੈਂ ਅਰਦਾਸ ਕਰਦੇ ਤੇ ਉਹਦੀ ਕੀ ਮਰਜ਼ੀ, ਨਹੀਂ, ਮੈਂ ਨਿਮਕੀ ਦੇ ਨਾਲ ਕਹਿੰਦੀ, ਕਿਉਂਕਿ ਧੰਨ ਗੁਰੂ ਰਾਮਦਾਸ ਦੀ ਹਜ਼ੂਰੀ ਦੇ ਵਿੱਚ ਜਿਹੜਾ ਨਿਵ ਕੇ ਅਰਦਾਸ ਕਰਦਾ ਨਾ, ਉਹਦੀ ਹਰ ਹਾਲਤ ਪੂਰੀ ਹੁੰਦੀ ਆ। ਤੇ ਇਸੇ ਕਰਕੇ ਮੈਂ ਕਹਿੰਦੀ ਆ ਵੀ ਅਰਦਾਸ ਕਰਿਆ ਕਰੋ, ਨਿਉ ਕੇ ਕਰਿਆ ਕਰੋ ਤੇ ਪਰਮਾਤਮਾ ਤੇ ਰੋਸਾ ਨਾ ਕਰਿਆ ਕਰੋ ਹਨਾ, ਕਿਸੇ ਗੱਲ ਦਾ ਵੀ ਗਿੱਲਾ ਸ਼ਿਕਵਾ ਨਾ ਕਰਿਆ ਕਰੋ ਕੋਈ ਵੀ, ਕਦੇ ਵੀ ਕਿਸੇ ਗੱਲ ਨੂੰ ਲੈ ਕੇ ਵੀ ਐਂ ਨਾ ਸੋਚਿਆ ਕਰੋ ਵੀ ਆਹ ਨਹੀਂ ਕਰਿਆ, ਉਹ ਨਹੀਂ ਕਰਿਆ। ਜੋ ਕੁਛ ਉਹਨੇ ਦਿੱਤਾ ਆਪਾਂ ਨੂੰ ਬਹੁਤ ਆ ਹਨਾ, ਜਿੰਨੀ ਚ ਰੱਖਿਆ ਉਨੀ ਚ ਖੁਸ਼ ਰਿਹਾ ਕਰੋ। ਕਦੇ ਵੀ ਐਂ ਨਾ ਕਿਹਾ ਕਰੋ ਵੀ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਕਿਉਂਕਿ ਜਿਹੜੀਆਂ ਮੁੱਲ ਨੂੰ ਚੀਜ਼ਾਂ ਨਹੀਂ ਮਿਲਦੀਆਂ ਉਹ ਆਪਣੇ ਕੋਲੇ ਆ, ਤੇ ਜਿਹੜੀਆਂ ਮੁੱਲ ਨੂੰ ਮਿਲਦੀਆਂ ਵਾ ਤੇ ਉਹ ਤਾਂ ਬੰਦਾ ਪੈਸਿਆਂ ਨਾਲ ਖਰੀਦ ਹੀ ਲੈਂਦਾ, ਪੈਸਾ ਕੋਲੇ ਹੋਣਾ ਚਾਹੀਦਾ।
ਜਿਹੜੇ ਧੀਆਂ ਪੁੱਤ ਹੁੰਦੇ, ਇਹ ਨਹੀਂ ਮੁੱਲ ਨੂੰ ਮਿਲਦੇ, ਭੈਣਾਂ ਭਰਾ ਨਹੀਂ ਮੁੱਲ ਨੂੰ ਮਿਲਦੇ, ਮਾਂ ਪਿਓ ਨਹੀਂ ਮੁੱਲ ਨੂੰ ਮਿਲਦਾ। ਤੇ ਉਹ ਚੀਜ਼ਾਂ ਰੱਬ ਨੇ ਆਪਾਂ ਨੂੰ ਬਖਸ਼ੀਆਂ ਹੋਈਆਂ ਵਾ। ਚਲੋ ਮੈਂ ਆਪਦੇ ਤੇ ਲਵਾਂ ਤਾਂ ਚਲੋ ਜੇ ਨਾ ਜਾਣ ਵਾਲਾ ਜ਼ਿੰਦਗੀ 'ਚ ਉੱਠ ਗਿਆ, ਰੱਬ ਨੇ ਦੋ ਪੁੱਤ ਦਿੱਤੇ ਆ ਤੇ ਭੈਣਾਂ ਭਰਾਵਾਂ ਦਾ ਸਾਥ ਦਿੱਤਾ, ਜ਼ਿੰਦਗੀ ਦਿੱਤੀ ਆ, ਸਵਾਸੇ ਦਿੱਤੇ ਆ। ਚਲੋ ਗਰੀਬੀ ਅਮੀਰੀ ਤਾਂ ਤੁਰੀ ਫਿਰਦੀ ਰਹਿੰਦੀ ਆ ਤੇ ਪਰ ਕੋਈ ਦੁੱਖ ਤਕਲੀਫ ਨਹੀਂ ਹੋਣਾ ਚਾਹੀਦਾ ਹਨਾ ਜ਼ਿੰਦਗੀ ਦੇ ਵਿੱਚ। ਗਰੀਬੀ ਕੱਟੀ ਜਾਂਦੀ ਆ। ਹੁਣ ਚੱਲ ਜੇ ਮੰਨ ਲਓ ਨਹੀਂ ਕੁਛ ਖਾਣ ਨੂੰ, ਆਪਾਂ ਨੂਣ ਵਾਲੀ ਰੋਟੀ ਲਾਹ ਕੇ ਖਾ ਲੈਂਦੇ ਆ, ਤਾਂ ਕਿਸੇ ਨੂੰ ਕੀ ਪਤਾ ਕੀ ਖਾਧਾ, ਉੱਪਰੋਂ ਪਾਣੀ ਪੀ ਲਓ, ਢਿੱਡ ਭਰ ਗਿਆ, ਕਿਹੜਾ ਕਿਸੇ ਨੇ ਢਿੱਡ ਫੋਲ ਕੇ ਦੇਖਣਾ। ਪਰ ਜਿਹੜੀ ਦੁੱਖ ਤਕਲੀਫ ਹੁੰਦੀ ਆ, ਗਰੀਬੀ ਤਾਂ ਬੰਦਾ ਇਕੱਲਾ ਵੀ ਕੱਟ ਲੈਂਦਾ, ਜਿਹੜਾ ਦੁੱਖ ਤਕਲੀਫ ਹੁੰਦਾ ਨਾ, ਇਹ ਬੰਦੇ ਤੋਂ ਕੱਟਿਆ ਨਹੀਂ ਜਾਂਦਾ। ਬਹੁਤ ਔਖਾ ਹੁੰਦਾ, ਉਹ ਬੰਦੇ ਨੂੰ ਕੱਟਣਾ ਪੈਂਦਾ ਇਕੱਲੇ ਨੂੰ, ਪਰ ਕੱਟਣਾ ਬਹੁਤ ਔਖਾ। ਕਿਉਂਕਿ ਜਿਹੜੀ ਮੰਨ ਲਓ ਗਰੀਬੀ ਹੈ, ਗਰੀਬੀ ਦੇ ਵਿੱਚ ਕਿਸੇ ਤੋਂ ਆਪਾਂ ਪੈਸੇ ਮੰਗਦੇ ਹਾਂ, ਆਪਾਂ ਨੂੰ ਕੋਈ 10 ਰੁਪਈਏ ਦੇਊ, ਕੋਈ 20 ਦੇਊ, ਕੋਈ 30 ਦੇਊ, ਕੋਈ 40 ਦੇਊ, ਕੋਈ 50 ਦੇਊ, ਆਪਣਾ ਉਹਦੇ 'ਚ ਫਾਇਦਾ ਹੋ ਜੂ। ਜਿਹੜਾ ਦੁੱਖ ਆ, ਉਹ ਕੋਈ ਨਹੀਂ ਵੰਡਾ ਸਕਦਾ, ਉਹ ਤੁਹਾਨੂੰ ਇਕੱਲਿਆਂ ਨੂੰ ਕੱਟਣਾ ਪੈਣਾ। ਤਾਂ ਪਰਮਾਤਮਾ ਅੱਗੇ ਇਹੀ ਹੱਥ ਬੰਨ੍ਹਿਆ ਕਰੋ ਵੀ ਹੇ ਸੱਚੇ ਪਾਤਸ਼ਾਹ, ਨਾ ਤਾਂ ਮੈਂ ਇਹਨਾਂ ਹੱਥਾਂ ਨਾਲ ਕਿਸੇ ਦਾ ਮਾੜਾ ਕਰਾਂ, ਨਾ ਮੈਂ ਇਸ ਦਿਲ ਤੋਂ ਸੋਚਾਂ ਤੇ ਨਾ ਮੈਂ ਇਹਨਾਂ ਅੱਖਾਂ ਨਾਲ ਹੁੰਦਾ ਵੇਖਾਂ ਵੀ, ਪਰ ਦੁੱਖ ਤਕਲੀਫ ਨਾ ਦਈਂ। ਗਰੀਬੀ ਆ ਤਾਂ ਕੋਈ ਗੱਲ ਨਹੀਂ, ਗਰੀਬੀ ਚੱਲ ਜੂਗੀ, ਪਰ ਦੁੱਖ ਤਕਲੀਫ ਆ ਨਾ ਜਿਹੜਾ, ਇਹਦੇ ਨਾਲ ਦਵਾਈਆਂ ਖਾ ਕੇ ਵੀ ਨੀਂਦ ਨਹੀਂ ਆਉਂਦੀ ਗੀ। ਜਿੱਥੇ ਪੈਸਾ ਨਾ, ਉੱਥੇ ਦੁੱਖ ਤਕਲੀਫਾਂ ਬਹੁਤ ਆ। ਬਹੁਤ ਇਹੋ ਜਿਹੇ ਲੋਕ ਵੇਖੇ ਆ ਜਿਹੜੇ ਮੁਸ਼ਕਲਾਂ ਦੇ ਵਿੱਚ ਆ, ਉੱਥੇ ਪੈਸੇ ਨੂੰ ਵੀ ਕੀ ਕਰਨਾ ਜਿੱਥੇ ਦੁੱਖ ਤਕਲੀਫ ਬੰਦਾ ਕੱਟੀ ਜਾਂਦਾ ਹਨਾ। ਬਾਕੀ ਜੇ ਤੁਹਾਨੂੰ ਮੇਰਾ ਬਲੌਗ ਇਹ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਸਪੋਰਟ ਕਰਿਆ ਕਰੋ, ਤਾਂ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤਾਂ ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਧੰਨਵਾਦ ਜੀ, thank you.